ਇਸ ਦੁਨੀਆ ਅਤੇ ਸਮਾਜ ਦੇ ਵਿੱਚ ਘਟ ਰਹੀਆਂ ਘਟਨਾਵਾਂ ਕਈ ਵਾਰ ਸਾਨੂੰ ਮਜਬੂਰ ਕਰ ਦਿੰਦੀਆਂ ਨੇ ਕਿ ਅਸੀਂ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਕਰੀਏ ਤਾਂ ਕਰੀਏ ਕੀ। ਕੁਝ ਲੋਕ ਇਹਨਾਂ ਹਾਲਾਤਾਂ ਤੋਂ ਜਾਨ ਛਡਾਉਣ ਦੇ ਲਈ ਜ਼ਿੰਦਗੀ ਛੱਡ ਜਾਂਦੇ ਨੇ ਅਤੇ ਕੋਈ ਕਿਸੇ ਹੋਰ ਨੂੰ ਮਾਰਨ ਤੇ ਉਤਾਰੂ ਹੋ ਜਾਂਦਾ ਹੈ। ਹੁਣ ਤੱਕ ਸਮਾਜ ਦੇ ਵਿੱਚ ਕਿੰਨੀਆਂ ਹੀ ਮਾੜੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਪਰ ਉਹਨਾਂ ਦੇ ਵਾਪਰਨ ਦੇ ਪਿੱਛੇ ਦਾ ਕਾਰਨ ਕੀ ਸੀ ਅਤੇ ਉਹਨਾਂ ਹਾਲਾਤਾਂ ਦੇ ਵਿੱਚ ਉਹ ਵਿਅਕਤੀ ਹੋਰ ਕੀ ਕਰ ਸਕਦੇ ਸਨ, ਇਸ ਨੂੰ ਲੈ ਕੇ ਕਈ ਜਿਹੜੇ ਸਮਾਜ ਵਿਗਿਆਨੀ ਨੇ, ਚਿੰਤਕ ਨੇ, ਇਸ ਗੱਲ ਦੇ ਉੱਪਰ ਵਿਸ਼ਲੇਸ਼ਣ ਅਤੇ ਟਿੱਪਣੀਆਂ ਕਰ ਚੁੱਕੇ ਨੇ। ਪਰ ਅਸੀਂ ਉਦੋਂ ਹੀ ਸਮਝਦੇ ਹਾਂ ਜਦੋਂ ਸਮਾਜ ਦੇ ਵਿੱਚ ਉਹ ਘਟਨਾਵਾਂ ਖੁਦ ਵਾਪਰਦੀਆਂ ਅਸੀਂ ਦੇਖੀਆਂ ਹੋਣ। ਉਦੋਂ ਹੀ ਅਸੀਂ ਸਬਕ ਲੈਂਦੇ ਹਾਂ ਜਦੋਂ ਸਾਡੇ ਆਸੇ-ਪਾਸੇ ਇਹੋ ਜਿਹਾ ਕੁਝ ਹੋ ਰਿਹਾ ਹੋਵੇ। ਪਰ ਜਦੋਂ ਸਾਡੇ ਤੇ ਆਣ ਪੈਂਦੀ ਹੈ ਤਾਂ ਅਸੀਂ ਸਹੀ ਫੈਸਲਾ ਨਹੀਂ ਕਰ ਪਾਉਂਦੇ। ਇਸ ਕਰਕੇ ਜ਼ਰੂਰੀ ਹੈ ਕਿ ਇਹ ਸਾਰੀ ਸੋਚ ਅਤੇ ਸਮਝ ਅਸੀਂ ਪਹਿਲਾਂ ਰੱਖੀਏ। ਇਸ ਦੁਨੀਆ ਦੇ ਵਿੱਚ ਜੇਕਰ ਅਸੀਂ ਆ ਹੀ ਗਏ ਹਾਂ ਤਾਂ ਇੱਥੇ ਕਦੇ ਵੀ ਕੁਝ ਵੀ ਹੋ ਸਕਦਾ ਹੈ। ਇੱਕ ਉਹ ਪਰਿਵਾਰ ਜਿੱਥੇ ਘਰ ਦੇ ਵਿੱਚ ਦੋ ਬੱਚੇ ਹੋਣ ਤੋਂ ਬਾਅਦ ਪਤੀ ਦੁਨੀਆ ਛੱਡ ਗਿਆ, ਪਤਨੀ ਇਕੱਲੀ ਰਹਿ ਗਈ ਜਿਸ ਦਾ ਨਾਮ ਮੰਜੂ ਸੀ। ਉਸ ਦੇ ਕੋਲ ਦੋ ਬੱਚੇ ਸੀ, ਆਪਣੇ ਬੱਚਿਆਂ ਦੇ ਸਹਾਰੇ ਉਹ ਜ਼ਿੰਦਗੀ ਕੱਢ ਸਕਦੀ ਸੀ। ਪਰ ਇੱਕ ਨਾ ਇੱਕ ਦਿਨ ਚਲਦੇ ਚਲਾਏ ਉਸਨੇ ਇੱਕ ਗਲਤ ਕਦਮ ਚੱਕ ਲਿਆ। Facebook ਤੇ ਉਸਨੇ ਅਕਾਊਂਟ ਬਣਾਇਆ, ਉਸ ਦੇ ਉੱਪਰ ਚੈਟਿੰਗ ਸ਼ੁਰੂ ਕੀਤੀ ਅਤੇ ਇਸ ਚੈਟ ਦੇ ਦੌਰਾਨ ਹੀ ਉਸ ਦੀ ਮੁਲਾਕਾਤ ਇੱਕ ਬੰਦੇ ਦੇ ਨਾਲ ਹੋਈ ਜਿਹਦਾ ਨਾਮ ਸੋਨੂ ਸੀ, ਸੋਨੂ ਉਰਫ ਵਿਜੇ। ਇਹ ਮੁੰਡਾ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ, ਸਾਊਦੀ ਅਰਬ ਦੇ ਵਿੱਚ ਸੀ, ਪਰ ਇੱਥੇ ਅਬੋਹਰ ਦੇ ਪੰਜ ਪੀਰ ਨਗਰ ਦੇ ਵਿੱਚ ਰਹਿਣ ਵਾਲੇ ਇਸ ਮੰਜੂ ਨੂੰ ਇਸ ਬੰਦੇ ਦੇ ਨਾਲ ਪਿਆਰ ਹੋ ਗਿਆ। ਗੱਲਾਂ ਬਾਤਾਂ ਦੇ ਦੌਰਾਨ ਹੀ ਦੋਹਾਂ ਦੀਆਂ ਨਜ਼ਦੀਕੀਆਂ ਵਧੀਆਂ ਅਤੇ ਸੋਨੂ ਇਸ ਨੂੰ ਮਿਲਣ ਦੇ ਲਈ ਪੰਜਾਬ ਪਹੁੰਚਿਆ। ਇਸ ਦੇ ਘਰ ਆ ਕੇ ਉਹ ਰਹਿਣ ਲੱਗ ਪਿਆ। ਬਾਅਦ ਦੇ ਵਿੱਚ ਕੋਈ ਪਾਸਪੋਰਟ ਦਾ ਚੱਕਰ ਪਿਆ ਤੇ ਉਸ ਦੇ ਵਿੱਚ ਥੋੜਾ ਲੰਬਾ ਪ੍ਰੋਸੀਜਰ ਚਲਾ ਗਿਆ, ਜਿਸ ਦੇ ਚਲਦੇ ਹੋਏ ਕਰੀਬ 5 ਮਹੀਨੇ ਇਹ ਮੰਜੂ ਦੇ ਘਰ ਹੀ ਰਿਹਾ। ਮੰਜੂ ਦੇ ਘਰ ਇੱਕ ਜਵਾਨ ਧੀ ਵੀ ਸੀ। ਉਸ ਧੀ ਦੇ ਉੱਪਰ ਵੀ ਸੋਨੂ ਨੇ ਆਪਣੀ ਗੰਦੀ ਅਤੇ ਗਲਤ ਨਜ਼ਰ ਰੱਖੀ। ਉਹ ਧੀ ਨੂੰ ਇੰਨੀ ਸਮਝ ਨਹੀਂ ਸੀ ਕਿ ਉਹ ਕੀ ਕਰਨ ਜਾ ਰਹੀ ਹੈ, ਕੀ ਉਸ ਦੇ ਨਾਲ ਵਾਪਰ ਰਿਹਾ, ਉਸ ਦੇ ਘਰ ਦੇ ਵਿੱਚ ਆਇਆ ਇਹ ਬੰਦਾ ਕੌਣ ਅਤੇ ਕਿਵੇਂ ਹੈ। ਤਾਂ ਇਸ ਬੰਦੇ ਨੇ ਪਹਿਲਾਂ ਮੰਜੂ ਦੇ ਨਾਲ, ਯਾਨੀ ਕਿ ਇਸ ਮਾਂ ਦੇ ਨਾਲ ਆਪਣੇ ਸੰਬੰਧ ਕਾਇਮ ਕੀਤੇ, ਬਾਅਦ ਦੇ ਵਿੱਚ ਉਹ ਕੁੜੀ ਦੇ ਸੰਪਰਕ ਦੇ ਵਿੱਚ ਵੀ ਆ ਗਿਆ। ਮੰਜੂ ਸੋਨੂ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਉਸ ਦੇ ਨਾਲ ਸਾਰੀਆਂ ਹੱਦਾਂ ਟੱਪਣ ਨੂੰ ਤਿਆਰ ਸੀ, ਪਰ ਜਿਵੇਂ ਹੀ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਹੀ ਧੀ ਆਪਣੇ ਹੱਥ ਦੇ ਉੱਪਰ ਉਸ ਦੇ ਆਸ਼ਿਕ ਦਾ ਨਾਮ ਲਿਖ ਕੇ ਬੈਠੀ ਹੈ, ਉਸ ਨੂੰ ਖੂਨ ਦੇ ਨਾਲ ਆਈ ਲਵ you ਲਿਖ ਕੇ ਦੇ ਰਹੀ ਹੈ, ਤਾਂ ਉਸ ਤੋਂ ਬਾਅਦ ਉਹ ਅੱਗ ਬਬੂਲਾ ਹੋ ਜਾਂਦੀ ਹੈ। ਇਹ ਦੇਖਣ ਤੋਂ ਬਾਅਦ ਉਸਨੇ ਆਪਣੀ ਧੀ ਨੂੰ ਇੱਕ ਕਮਰੇ ਦੇ ਵਿੱਚ ਲਿਜਾ ਕੇ ਉਸ ਦਾ ਗਲ ਘੁੱਟਣਾ ਸ਼ੁਰੂ ਕੀਤਾ, ਬੁਰੀ ਤਰ੍ਹਾਂ ਦੇ ਨਾਲ ਉਸ ਦੀ ਜਾਨ ਲਈ। ਹਾਲਾਂਕਿ ਹੋਰ ਵੀ ਕਈ ਤਰੀਕੇ ਅਜ਼ਮਾਏ ਗਏ, ਜਿਸ ਤੋਂ ਬਾਅਦ ਕੁੜੀ ਮਰੀ ਅਤੇ ਉਸ ਨੂੰ ਮਾਰਨ ਤੋਂ ਬਾਅਦ ਉਸ ਦਾ ਇਹ ਆਸ਼ਿਕ ਸੋਨੂ ਵੀ ਉੱਥੇ ਪਹੁੰਚ ਜਾਂਦਾ ਹੈ। ਦੋਵੇਂ ਜਾਣੇ ਮਿਲ ਕੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੰਦੇ ਨੇ, ਸਾਰੇ ਹੀ ਸਬੂਤ ਮਿਟਾਉਣ ਦੀ ਕੋਸ਼ਿਸ਼ ਕਰਦੇ ਨੇ ਅਤੇ ਇੱਕ ਨੋਟ ਲਿਖ ਦਿੰਦੇ ਨੇ ਦਾਦਾ ਦਾਦੀ ਦੇ ਨਾਮ ਕਿ ਇਹ ਮੈਂ ਖੁਦ ਹੀ ਕਰ ਰਹੀ ਹਾਂ, ਜੋ ਕਿ ਸਰਾਸਰ ਝੂਠਾ ਸੀ। ਇਸ ਮਗਰੋਂ ਇਹ ਦੋਵੇਂ ਜਾਣੇ ਘਰ ਤੋਂ ਬਾਹਰ ਘੁੰਮਣ ਚਲੇ ਜਾਂਦੇ ਨੇ। ਪੁਲਿਸ ਦੇ ਕੋਲ ਮਾਮਲਾ ਪਹੁੰਚਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਬੰਦਾ ਕੌਣ ਹੈ, ਕਿਵੇਂ ਇਹ ਲਿੰਕ ਦੇ ਵਿੱਚ ਆਇਆ ਤੇ ਕਿਵੇਂ ਉਹ ਕੁੜੀ ਅਤੇ ਉਸ ਦੀ ਮਾਂ ਦੋਵੇਂ ਹੀ ਇੱਕ ਮੁੰਡੇ ਨੂੰ, ਇੱਕ ਬੰਦੇ ਨੂੰ ਹੀ ਪਿਆਰ ਕਰਦੀਆਂ ਸੀ, ਜਿਸ ਦੇ ਚਲਦੇ ਹੋਏ ਉਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹ ਸਾਰੀ ਘਟਨਾ ਵਾਪਰ ਚੁੱਕੀ ਹੈ, ਅਬੋਹਰ ਦੇ ਵਿੱਚ ਹੋਈ ਸੀ ਅਤੇ ਇਸ ਘਟਨਾ ਦੇ ਬਾਬਤ ਉਸ ਸਮੇਂ ਹੋਰ ਕੀ ਕੁਝ ਸਾਹਮਣੇ ਆਇਆ ਸੀ, ਇੱਕ ਵਾਰੀ ਜਾਣਨਾ ਸਮਝਣਾ ਬੇਹੱਦ ਜ਼ਰੂਰੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਕਿਤੇ ਅਜਿਹਾ ਕੁਝ ਹੁੰਦਾ ਦੇਖੀਏ, ਉਸ ਨੂੰ ਸ਼ੁਰੂਆਤੀ ਸਮੇਂ ਦੇ ਵਿੱਚ ਹੀ ਰੋਕਿਆ ਜਾ ਸਕੇ।
विजय मेरा Facebook पे फ्रेंड बना था, वो मेरे साथ रह रहा था 5 महीने से मेरे घर में।
उसको क्यों बुलाया था आपने घर पे?
वो तो वैसे ही मिलने आया था, पर उसका वीज़ा जैसे नहीं आ रहा था तो उसको काफ़ी दिन पड़ गए। सर, मेरी बेटी ज़्यादा ही जिद करने लगी थी, मेरे आगे बोलने लग गई थी, कुछ उसके सिर में दर्द वगैरह रहता था, वो अपने कंट्रोल से बाहर थी सर।
ਲੜਕੀ ਦੀਕਸ਼ਾ ਸੀ, ਇਹਦੀ ਉਮਰ ਕੋਈ ਕਰੀਬ 17 ਕੁ ਸਾਲ ਦੇ ਕਰੀਬ ਸੀ ਔਰ ਇੱਕ ਲੜਕਾ ਵਿਜੇ ਸੀ, ਜਿਹੜਾ ਕਿ ਸਾਊਦੀ ਅਰਬ 'ਚ ਰਹਿੰਦਾ ਸੀ। ਇਹ ਕੋਈ ਆਪਣੇ 2015 ਦੇ ਵਿੱਚ ਇਸ ਦੀ ਮੰਜੂ ਨਾਂ ਦੀ ਆਪਣੇ ਔਰਤ ਸੀਗੀ, ਇਸ ਲੜਕੀ ਦੀਕਸ਼ਾ ਦੀ ਮਾਂ ਦੇ ਸੰਬੰਧ ਇਸ ਨਾਲ Facebook 'ਤੇ ਹੋ ਗਏ ਵਿਜੇ ਨਾਲ, ਔਰ Facebook ਰਾਹੀਂ ਇੱਕ ਇਹਨਾਂ ਦੀ ਕਾਫੀ ਨੇੜਤਾ ਹੋ ਗਈ। ਨੇੜਤਾ ਹੋਣ ਤੋਂ ਬਾਅਦ ਇਹ 1 ਜਨਵਰੀ ਨੂੰ ਇੱਥੇ ਆਇਆ ਅਬੋਹਰ। ਅਬੋਹਰ ਆ ਕੇ ਇਸ ਦੀ ਮਾਂ ਨੇ ਹੀ ਦੀਕਸ਼ਾ ਦੀ ਨੇ ਇਸ ਨੂੰ ਰੇਲਵੇ ਸਟੇਸ਼ਨ ਤੋਂ ਆਪਣੇ ਘਰ ਲੈ ਗਈ। ਇਹ ਇਹਨਾਂ ਦੇ ਘਰ ਰਹਿਣ ਲੱਗ ਪਿਆ, ਜੋ ਕਿ ਰਹਿਣ ਵਾਲਾ ਰੇਵਾੜੀ ਡਿਸਟ੍ਰਿਕਟ ਦਾ ਸੀ, ਔਰ ਇੱਥੇ ਰਹਿਣ ਨਾਲ ਇਸ ਦੇ ਸੰਬੰਧ ਹੈ ਇਸ ਦੀ ਮਾਂ ਨਾਲ ਹੋ ਗਏ, ਔਰ ਇਸ ਦੀ ਮਾਂ ਇਸ ਨਾਲ ਸ਼ਾਦੀ ਕਰਾਉਣਾ ਚਾਹੁੰਦੀ ਸੀ ਕਿਉਂਕਿ ਇਸ ਦੇ ਪਤੀ ਦੀ ਪਹਿਲਾਂ ਮੌਤ ਹੋ ਚੁੱਕੀ ਸੀ। ਔਰ ਇਸੇ ਦੌਰਾਨ ਹੀ ਲੜਕੀ ਦੀਕਸ਼ਾ ਦੇ ਵੀ ਇਸ ਲੜਕੀ ਦੇ ਵੀ ਇਸ ਨਾਲ ਸੰਬੰਧ ਹੋ ਗਏ ਔਰ ਉਹ ਇਸ ਨੂੰ ਪਿਆਰ ਕਰਨ ਲੱਗ ਪਈ। ਦੀਕਸ਼ਾ ਜਿਹੜੀ ਲੜਕੀ ਆ, ਉਹ ਇਸ ਨੂੰ ਮੈਂ ਇਸ ਨਾਲ ਸ਼ਾਦੀ ਕਰਨਾ ਚਾਹੁੰਦੀ ਸੀ ਔਰ ਇਸ ਦੀ ਮਾਂ ਇਹ ਨਹੀਂ ਚਾਹੁੰਦੀ ਸੀ ਵੀ ਦੀਕਸ਼ਾ ਦੀ ਇਸ ਨਾਲ ਸ਼ਾਦੀ ਹੋਵੇ, ਉਹ ਇਸ ਦੀ ਵਿਜੇ ਦੀ ਆਪਦੇ ਨਾਲ ਮੈਰਿਜ ਕਰਾਉਣਾ ਚਾਹੁੰਦੀ ਸੀ। ਔਰ ਇੱਕ ਦਿਨ ਇਸ ਨੇ ਆਪਣਾ ਨਾਮ ਲਿਖਵਾ ਲਿਆ, ਵਿਜੇ ਦਾ ਨਾਮ ਆਪਣੀ ਇਸ 'ਤੇ ਲਿਖ ਲਿਆ ਕਲਾਈ 'ਤੇ। ਲਿਖਣ 'ਤੇ ਇਸ ਦੀ ਮਾਂ ਨੂੰ ਜਿਹੜਾ ਇਹ ਪਸੰਦ ਨਹੀਂ ਆਇਆ ਔਰ ਇਸ ਨੇ ਇਸ ਦਾ ਉੱਦਣ ਹੀ ਚੁੰਨੀ ਨਾਲ ਨਾਲ ਹੀ ਵਿਜੇ ਅੰਦਰ ਦਾਖਲ ਹੋ ਗਿਆ ਔਰ ਇਸ ਨੂੰ ਉੱਪਰ ਇਹਨਾਂ ਨੇ ਦੋਵਾਂ ਨੇ ਰਲ ਟੰਗਣ ਤੋਂ ਬਾਅਦ ਬਾਅਦ 'ਚ ਇਹਨਾਂ ਨੇ ਆਪ ਹੀ ਇਹਨੂੰ ਉਤਾਰ ਕੇ ਤੇ ਇਹਦੀ ਉੱਥੋਂ ਘਰੋਂ ਚਲੇ ਗਏ। ਔਰ ਬਾਅਦ 'ਚ ਕਿਸੇ ਨੇ ਫੋਨ ਕੀਤਾ ਵੀ ਤੁਹਾਡੇ ਘਰ ਇਕੱਠ ਹੋਇਆ ਵੈ, ਔਰ ਜਦੋਂ ਆਏ ਔਰ ਇਸਨੇ ਇਹ ਡਰਾਮਾ ਕੀਤਾ ਔਰ ਇਸਨੇ ਹਫ਼ਤਾ 10 ਦਿਨ ਪਹਿਲਾਂ ਇੱਕ ਲੜਕੀ ਤੋਂ ਲਿਆ ਲਿਖਾ ਕੇ ਲੜਕੀ ਦੇ ਦਾਦਾ ਦਾਦੀ ਔਰ ਲੜਕੀ ਦੇ ਤਾਇਆ ਤਾਈ ਔਰ ਇਸ ਦੀ ਭੂਆ ਦਾ ਨਾਮ ਵਿੱਚ ਲਿਖਾ ਲਿਆ। ਉਹ ਇਸ ਲਈ ਲਿਖਾ ਲਿਆ ਵੀ ਤਾਂ ਕਿ ਜਿਹੜੀ ਹੈ ਕਿ ਇਹਨਾਂ ਨੂੰ ਪ੍ਰਾਪਰਟੀ ਉਸ ਤੋਂ ਆਪਦੇ ਦਾਦਾ ਦਾਦੀ ਤੋਂ ਲੜਕੇ ਨੂੰ ਮਿਲ ਜੂਗੀ, ਔਰ ਝੂਠਾ ਲੈ ਕੇ ਆਪ ਲਿਖਾ ਕੇ ਆਪਦੇ ਪਰਸ 'ਚ ਪਾ ਲਿਆ। ਔਰ ਇਸਨੇ ਆਹ ਸੋਚਿਆ ਵੀ ਇੱਕ ਤਾਂ ਇਸ ਨੂੰ ਪ੍ਰਾਪਰਟੀ ਮਿਲ ਜੂ, ਇੱਕ ਲੜਕੀ ਹੈ ਜਿਹੜੀ ਉਹ ਸਾਡੇ ਰਸਤੇ 'ਚੋਂ ਨਿਕਲ ਜੂ, ਔਰ ਇਹਨਾਂ ਨੇ ਇਹ ਜਘੰਨਿ ਅਪਰਾਧ ਕੀਤਾ।
सर ये मेरे साथ इसने शादी करने के लिए बोला था सर, मेरे को शादी करना चाहती थी और मेरे को तो इसने बुलाया था शादी करने के लिए घर पे सर। हाँ जी सर।
कब से चल रहा था Facebook पे?
सर मेरा ये Facebook में से अक्टूबर से बात कर रहा था सर इससे। हाँ सर।
तो लड़की भी तुम्हारे प्यार में थी क्या?
नहीं, लड़की लड़की तो मेरे साथ शादी करना चाहती थी, वो इसके साथ उसने देख लिया था, इसलिए वो मेरे साथ शादी करना चाहती थी।
ਇਸ ਦੁਨੀਆ ਤੇ ਸਮਾਜ ਦੇ ਵਿੱਚ ਘਟ ਰਹੀਆਂ ਘਟਨਾਵਾਂ ਕਈ ਵਾਰ ਸਾਨੂੰ ਮਜਬੂਰ ਕਰ ਦਿੰਦੀਆਂ ਨੇ ਕਿ ਅਸੀਂ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਕਰੀਏ ਤਾਂ ਕਰੀਏ ਕੀ। ਕੁਝ ਲੋਕ ਇਹਨਾਂ ਹਾਲਾਤਾਂ ਤੋਂ ਜਾਨ ਛਡਾਉਣ ਦੇ ਲਈ ਜ਼ਿੰਦਗੀ ਛੱਡ ਜਾਂਦੇ ਨੇ ਅਤੇ ਕੋਈ ਕਿਸੇ ਹੋਰ ਨੂੰ ਮਾਰਨ ਤੇ ਉਤਾਰੂ ਹੋ ਜਾਂਦਾ ਹੈ। ਹੁਣ ਤੱਕ ਸਮਾਜ ਦੇ ਵਿੱਚ ਕਿੰਨੀਆਂ ਹੀ ਮਾੜੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਪਰ ਉਹਨਾਂ ਦੇ ਵਾਪਰਨ ਦੇ ਪਿੱਛੇ ਦਾ ਕਾਰਨ ਕੀ ਸੀ ਅਤੇ ਉਹਨਾਂ ਹਾਲਾਤਾਂ ਦੇ ਵਿੱਚ ਉਹ ਵਿਅਕਤੀ ਹੋਰ ਕੀ ਕਰ ਸਕਦੇ ਸਨ, ਇਸ ਨੂੰ ਲੈ ਕੇ ਕਈ ਜਿਹੜੇ ਸਮਾਜ ਵਿਗਿਆਨੀ ਨੇ, ਚਿੰਤਕ ਨੇ, ਇਸ ਗੱਲ ਦੇ ਉੱਪਰ ਵਿਸ਼ਲੇਸ਼ਣ ਅਤੇ ਟਿੱਪਣੀਆਂ ਕਰ ਚੁੱਕੇ ਨੇ। ਪਰ ਅਸੀਂ ਉਦੋਂ ਹੀ ਸਮਝਦੇ ਹਾਂ ਜਦੋਂ ਸਮਾਜ ਦੇ ਵਿੱਚ ਉਹ ਘਟਨਾਵਾਂ ਖੁਦ ਵਾਪਰਦੀਆਂ ਅਸੀਂ ਦੇਖੀਆਂ ਹੋਣ। ਉਦੋਂ ਹੀ ਅਸੀਂ ਸਬਕ ਲੈਂਦੇ ਹਾਂ ਜਦੋਂ ਸਾਡੇ ਆਸੇ-ਪਾਸੇ ਇਹੋ ਜਿਹਾ ਕੁਝ ਹੋ ਰਿਹਾ ਹੋਵੇ, ਪਰ ਜਦੋਂ ਸਾਡੇ ਤੇ ਆਣ ਪੈਂਦੀ ਹੈ ਤਾਂ ਅਸੀਂ ਸਹੀ ਫੈਸਲਾ ਨਹੀਂ ਕਰ ਪਾਉਂਦੇ। ਇਸ ਕਰਕੇ ਜ਼ਰੂਰੀ ਹੈ ਕਿ ਇਹ ਸਾਰੀ ਸੋਚ ਅਤੇ ਸਮਝ ਅਸੀਂ ਪਹਿਲਾਂ ਰੱਖੀਏ। ਇਸ ਦੁਨੀਆ ਦੇ ਵਿੱਚ ਜੇਕਰ ਅਸੀਂ ਆ ਹੀ ਗਏ ਹਾਂ ਤਾਂ ਇੱਥੇ ਕਦੇ ਵੀ ਕੁਝ ਵੀ ਹੋ ਸਕਦਾ ਹੈ। ਇੱਕ ਉਹ ਪਰਿਵਾਰ ਜਿੱਥੇ ਘਰ ਦੇ ਵਿੱਚ ਦੋ ਬੱਚੇ ਹੋਣ ਤੋਂ ਬਾਅਦ ਪਤੀ ਦੁਨੀਆ ਛੱਡ ਗਿਆ, ਪਤਨੀ ਇਕੱਲੀ ਰਹਿ ਗਈ ਜਿਸ ਦਾ ਨਾਮ ਮੰਜੂ ਸੀ। ਉਸ ਦੇ ਕੋਲ ਦੋ ਬੱਚੇ ਸੀ, ਆਪਣੇ ਬੱਚਿਆਂ ਦੇ ਸਹਾਰੇ ਉਹ ਜ਼ਿੰਦਗੀ ਕੱਢ ਸਕਦੀ ਸੀ, ਪਰ ਇੱਕ ਨਾ ਇੱਕ ਦਿਨ ਚਲਦੇ ਚਲਾਏ ਉਸਨੇ ਇੱਕ ਗਲਤ ਕਦਮ ਚੱਕ ਲਿਆ। Facebook ਤੇ ਉਸਨੇ ਅਕਾਊਂਟ ਬਣਾਇਆ, ਉਸ ਦੇ ਉੱਪਰ ਚੈਟਿੰਗ ਸ਼ੁਰੂ ਕੀਤੀ ਅਤੇ ਇਸ ਚੈਟ ਦੇ ਦੌਰਾਨ ਹੀ ਉਸ ਦੀ ਮੁਲਾਕਾਤ ਇੱਕ ਬੰਦੇ ਦੇ ਨਾਲ ਹੋਈ ਜਿਹਦਾ ਨਾਮ ਸੋਨੂ ਸੀ, ਸੋਨੂ ਉਰਫ ਵਿਜੇ।
ਇਹ ਮੁੰਡਾ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ, ਸਾਊਦੀ ਅਰਬ ਦੇ ਵਿੱਚ ਸੀ, ਪਰ ਇੱਥੇ ਅਬੋਹਰ ਦੇ ਪੰਜ ਪੀਰ ਨਗਰ ਦੇ ਵਿੱਚ ਰਹਿਣ ਵਾਲੇ ਇਸ ਮੰਜੂ ਨੂੰ ਇਸ ਬੰਦੇ ਦੇ ਨਾਲ ਪਿਆਰ ਹੋ ਗਿਆ। ਗੱਲਾਂ ਬਾਤਾਂ ਦੇ ਦੌਰਾਨ ਹੀ ਦੋਹਾਂ ਦੀਆਂ ਨਜ਼ਦੀਕੀਆਂ ਵਧੀਆਂ ਅਤੇ ਸੋਨੂ ਇਸ ਨੂੰ ਮਿਲਣ ਦੇ ਲਈ ਪੰਜਾਬ ਪਹੁੰਚਿਆ। ਇਸ ਦੇ ਘਰ ਆ ਕੇ ਉਹ ਰਹਿਣ ਲੱਗ ਪਿਆ। ਬਾਅਦ ਦੇ ਵਿੱਚ ਕੋਈ ਪਾਸਪੋਰਟ ਦਾ ਚੱਕਰ ਪਿਆ ਤੇ ਉਸ ਦੇ ਵਿੱਚ ਥੋੜਾ ਲੰਬਾ ਪ੍ਰੋਸੀਜਰ ਚਲਾ ਗਿਆ, ਜਿਸ ਦੇ ਚਲਦੇ ਹੋਏ ਕਰੀਬ 5 ਮਹੀਨੇ ਇਹ ਮੰਜੂ ਦੇ ਘਰ ਹੀ ਰਿਹਾ। ਮੰਜੂ ਦੇ ਘਰ ਇੱਕ ਜਵਾਨ ਧੀ ਵੀ ਸੀ। ਉਸ ਧੀ ਦੇ ਉੱਪਰ ਵੀ ਸੋਨੂ ਨੇ ਆਪਣੀ ਗੰਦੀ ਅਤੇ ਗਲਤ ਨਜ਼ਰ ਰੱਖੀ। ਉਹ ਧੀ ਨੂੰ ਇੰਨੀ ਸਮਝ ਨਹੀਂ ਸੀ ਕਿ ਉਹ ਕੀ ਕਰਨ ਜਾ ਰਹੀ ਹੈ, ਕੀ ਉਸ ਦੇ ਨਾਲ ਵਾਪਰ ਰਿਹਾ, ਉਸ ਦੇ ਘਰ ਦੇ ਵਿੱਚ ਆਇਆ ਇਹ ਬੰਦਾ ਕੌਣ ਅਤੇ ਕਿਵੇਂ ਹੈ। ਤਾਂ ਇਸ ਬੰਦੇ ਨੇ ਪਹਿਲਾਂ ਮੰਜੂ ਦੇ ਨਾਲ, ਯਾਨੀ ਕਿ ਇਸ ਮਾਂ ਦੇ ਨਾਲ ਆਪਣੇ ਸੰਬੰਧ ਕਾਇਮ ਕੀਤੇ, ਬਾਅਦ ਦੇ ਵਿੱਚ ਉਹ ਕੁੜੀ ਦੇ ਸੰਪਰਕ ਦੇ ਵਿੱਚ ਵੀ ਆ ਗਿਆ।